ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਸਾਰਿਆਂ ਨੂੰ ਹੀ ਬਾਈ ਦੇਸਾਂ ਵਿਦੇਸਾਂ 'ਚ, ਆਪਣੇ ਦੇਸਾਂ 'ਚ ਬੈਠਿਆਂ ਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਭਾਈ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਸਾਰਿਆਂ ਨੂੰ ਜਿਹੜਾ ਖੁਸ਼ੀਆਂ ਭਰਾ ਤਿਉਹਾਰ ਲਿਆਵੇ ਬਾਈ, ਇੱਕਣਾ ਹੀ ਸਾਰੇ ਖੁਸ਼ੀ ਰਹਿਣ, ਆਪਣੇ ਪਰਿਵਾਰਾਂ 'ਚ ਖੁਸ਼ੀ ਰਹਿਣ। ਸੋ ਚੱਲ ਰਿਹਾ ਜੀ ਕੰਮ ਸਾਡੇ ਵੀ, ਤੁਹਾਨੂੰ ਪਤਾ ਵੀ ਦੀਵਾਲੀ ਕਰਕੇ ਚਹਿਲ ਪਹਿਲ ਜਿਹੜੀ ਪਿੰਡਾਂ ਦੀ ਆ ਉਹ ਬਹੁਤ ਹੈ ਵੀ ਅੱਡੇ ਦੇ ਵਿੱਚ ਮਠਿਆਈ ਦੀਆਂ ਦੁਕਾਨਾਂ, ਪਟਾਕਿਆਂ ਦੀਆਂ ਦੁਕਾਨਾਂ, ਵੀ ਫੁੱਲ ਵਟਾ ਫੁੱਲ ਰੌਣਕ ਹੈ। ਤੇ ਬਾਕੀ ਬਾਈ ਹੁਣ ਘਰ ਦੇ ਵਿੱਚ ਬੈਠੇ ਹੋਏ ਆ, ਅਮਨ ਵੀ ਲੰਘਿਆ ਵਾ ਵੀ ਕੰਮ ਸਾਰੇ ਨਿਬੇੜਤੇ। ਤੇ ਤੁਸੀਂ ਦੇਖੇ ਕੱਲ੍ਹ ਵਾਲੀ ਵੀਡੀਓ 'ਚੋਂ ਟਰੈਕਟਰ ਗੱਡੀ ਸਾਰਾ ਕੁਝ ਧੋਤਾ ਵਾ। ਸੋ ਬਾਕੀ ਚੱਲਦਾ ਵੀ ਬੱਚੇ ਵੀ ਖੁਸ਼ ਕਰਨੇ ਹੁੰਦੇ ਆ, ਡਿਸ਼ ਬਣ ਰਹੀ ਆ। ਚਲੋ ਉਹ ਕਿਆ ਬਣ ਰਿਹਾ ਜਸ਼ਨ ਤੇ ਹੀ ਪੁੱਛਦੇ ਆ, ਸਾਡੀ ਕੈਮਰਾਮੈਨ ਜਿਹੜੀ ਬਣੀ ਵੀ ਜਸ਼ਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲਓ ਵੀ ਅੱਜ ਪਹਿਲਾਂ ਸਿਰ ਦੇਖੋ। ਹਾਂ ਹਾਜ਼ਰੀ।
ਹਾਂਜੀ।
ਸਰਵਿਸ ਹੋ ਗਈ ਅੱਜ ਸਿਰ ਦੀ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਹੈਪੀ ਦੀਵਾਲੀ ਕਹਦੇ ਫਿਰ ਸਾਰਿਆਂ ਨੂੰ।
ਹੈਪੀ ਦੀਵਾਲੀ ਤੁਹਾਨੂੰ ਸਾਰਿਆਂ ਨੂੰ।
ਹੂੰ ਲੋ ਭਾਈ ਕੱਦੇ ਲੱਗੇ ਵੇ ਆ ਕੰਮ ਆਪਣਾ ਆਪਣਾ, ਠੀਕ ਨੀ?
ਹਾਂਜੀ।
ਜਸ਼ਨ ਨੇ ਬਾਈ ਸਿਰ ਨਾਤੇ ਸਾਜਰੇ ਸਾਜਰੇ। ਬਾਕੀ ਤੁਹਾਨੂੰ ਪਤਾ ਵੀ ਦੀਵਾਲੀ ਕਰਕੇ ਵੀ ਚਹਿਲ ਪਹਿਲ ਪੂਰੀ ਹੁੰਦੀ ਹੈ। ਤੇ ਬਾਕੀ ਬਾਈ ਅਸੀਂ ਲੜੀਆਂ ਵੀ ਲਾਈਆਂ ਤੀਆਂ, ਉਹ ਵੀ ਕਲਿੱਪ ਦਿਖਾਵਾਂਗੇ ਹਨਾ।
ਹਾਂਜੀ।
ਵਧੀਆ ਲੱਗਦੀਆਂ ਲੜੀਆਂ ਰਾਤ ਨੂੰ?
ਹਾਂਜੀ।
ਠੀਕ ਨੀ? ਲੈ ਬਾਈ ਦੀਵਾਲੀ ਕਰਕੇ ਜਸ਼ਨ ਨੇ ਨਾ ਬੂਟਿਆਂ ਨੂੰ ਵੀ ਪਾਣੀ ਪਾ ਪਾ ਕੇ ਐਨ ਬਣਾਏ ਪਏ ਆਪਣੇ। ਆਹ ਦੇਖੋ ਜਸ਼ਨ, ਹੁਣ ਤਾਂ ਫੁੱਲ ਵੀ ਲੱਗ ਗਏ ਆਉਣ। ਹੁਣ ਸਿਆਲ ਸਿਆਲ ਬਹੁਤ ਫੁੱਲ ਆਉਣੇ ਆ ਹਨਾ।
ਹਾਂਜੀ। ਆ ਦੇਖ। ਹਾਂਜੀ।
ਲੋ ਭਾਈ ਬੂਟੇ ਬਾਈ ਸਾਰੇ ਸਾਂਭੇ ਵੇ ਆ ਐਨ ਪੂਰੇ ਦਰ ਪੂਰੇ।
ਹਾਂਜੀ।
ਆਹ ਬੂਟਾ ਦੇਖ ਕਿੰਨਾ ਫੁੱਟਣ ਲੱਗ ਗਿਆ ਹਨਾ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਠੀਕ ਨੀ? ਚਲੋ ਬਾਈ ਬੱਚਿਆਂ ਦਾ ਵੀ ਬੋਲਬਾਣੀ ਠੀਕ ਹੈ ਨਾ। ਆ ਲਓ ਆ ਵੀ ਇੱਧਰ ਵੀ ਬਾਈ ਕੱਲ੍ਹ ਇੱਕ ਆਹ ਬੂਟੇ ਦੀ ਬਾਈ ਵੱਡੀ ਆਹ ਬੇਰੀ ਖੜੀ ਹੈ ਵਿੱਚ, ਬੇਰੀ ਨੂੰ ਪੱਤੇ ਦੇਖੋ ਲੈ ਹਰੀ ਭਰੀ ਹੈ, ਕੰਡੇ ਤੰਗ ਕਰਦੇ ਤੇ ਮੂਹਰੇ ਮੂਹਰੇ
ਹਾਂਜੀ।
ਹਨਾ।
ਹਾਂਜੀ।
ਇਹ ਪੱਟ ਕੇ ਹੁਣ ਇਹ ਬਾਈ ਲਾਉਣੀ ਹੈ ਖੇਤ 'ਚ, ਦੇਖਦੇ ਵੀ ਇਹਦਾ ਫਲ ਕਿਹਾ ਜਾਂਦਾ ਹਨਾ ਜਸ਼ਨ।
ਹਾਂਜੀ। ਹਾਂਜੀ।
ਹੈਂ ਉਹ ਬਾਕੀ ਬਾਈ ਧੁੱਪ ਪੂਰੀ ਔਰ ਪੂਰੀ, ਮੌਸਮ ਜਿਹੜਾ ਹੈ ਨਾ ਸਾਫ਼ ਹੈ। ਬਾਕੀ ਬਾਈ ਸਰਪੰਚ ਸਾਹਿਬ ਹੈ ਇੱਧਰ ਆਪਣਾ ਭਾਈ ਖੇਤੀਬਾੜੀ ਮਹਿਕਮੇ ਵਾਲਾ ਕਹਿੰਦਾ ਕਿਸਾਨ ਦਾ ਪੁੱਤ, ਇਹ ਵੀ ਧੋਤਾ ਤਾਂ ਜਿਹੜੀ ਵਿਚਾਰੀ ਲੈ ਕੇ ਜਾਂਦੀ ਰਿਸ਼ਤੇਦਾਰੀਆਂ ਨੂੰ ਢੋ ਢੋਈਆ ਕਰਦੀ ਹੈ, ਉਹ ਵੀ ਗੱਡੀ ਆਪਣੀ ਧੋਤੀ ਤੀ। ਬਾਕੀ ਮੋਟਰਸਾਈਕਲ ਸਕੂਟਰ ਵੀ ਸਾਰੀ ਧੋਤੇ। ਚੱਲ ਚੱਲੀਏ ਅੰਦਰ ਨੂੰ, ਕਿਆ ਕਰਦੇ ਆ ਇਹ ਸਾਡੇ ਕੁੱਕ ਸਾਹਿਬ ਆ ਜਿਹੜੇ ਅੰਦਰ ਲੱਗੇ ਹੋਏ ਆ ਹਨਾ, ਠੀਕ ਨੀ।
ਹਾਂਜੀ ਹਾਂਜੀ
ਤੇ ਬਾਕੀ ਆਹ ਆਹ ਬੂਟਾ ਪੱਤੇ ਬਾਈ ਪਤਾ ਨਹੀਂ ਇਹਨੂੰ ਨਵੇਂ ਆਉਣੇ ਆ ਵੀ ਇਹ ਪੀਲਾ ਜਿਹਾ ਹੋ ਗਿਆ ਤਾਂ, ਠੀਕ ਨੀ। ਇਹ ਬਾਈ ਬੂਟਾ ਬਾਹਰ ਤੇ ਆਇਆ ਵਾ ਤਾਂ ਇਹ ਦੇਖਦੇ ਇਹਨੂੰ ਕਿਆ ਲੱਗਦਾ, ਸਾਨੂੰ ਤਾਂ ਲੱਗਦਾ ਵੀ ਤੂਤ ਦਾ ਹੈ, ਬਾਕੀ ਚਲੋ ਠੀਕ ਨੀ। ਹਾਂ ਬਈ ਇੱਧਰ ਵੜ ਗਈ ਕਿੱਧਰ ਇਹ? ਆ ਜਾ ਆਪਾਂ ਨੂੰ, ਆਇਆ ਪੁੱਤ।
ਹਾਂਜੀ, ਬਸ ਮੈਂ ਤਾਂ ਰੁੱਬਲ ਲੈਣ ਆਈ ਸੀ।
ਹੈਂ
ਮੈਂ ਤਾਂ ਰੁੱਬਲ ਲੈਣ ਆਈ ਸੀ।
ਬਸ ਠੀਕ ਆ। ਇਹ ਬਾਈ ਆਪਣੇ ਕੰਮਾਂ 'ਚ ਮਸਤ ਆ, ਠੀਕ ਨੀ। ਚੱਲਦੇ ਅੰਦਰ ਕਿਆ ਹੋ ਰਿਹਾ। ਆਹਾ ਹਾ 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 ਹਾ, ਜਸ਼ਨ, ਇਹ ਜਸ਼ਨ ਅੰਦਰ ਵੜਦੀ ਸਾਰੇ ਕਿੰਨੀ
ਹਾਂਜੀ ਹਾਂਜੀ।
ਸੋਹਣੀ ਬਾਸ਼ਨਾ ਆ ਰਹੀ ਹੈ। ਪਹਿਲਾਂ ਪਰਮ ਨੂੰ ਮਿਲਿਆ ਹੀ ਹੈ, ਕੀ ਕਰ ਰਿਹਾ ਸਾਡਾ ਬੰਦਾ
ਹਾਂ, ਤੁਮ ਫੋਨ ਚਲਾ ਰਿਹਾ ਤਾਂ।
ਹੁਣ? ਸਤਿ ਸ਼੍ਰੀ ਅਕਾਲ ਬੁਲਾ ਵੀ ਪਹਿਲਾਂ।
ਹਾਂਜੀ, ਉਹਦੇ। ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਹੈਪੀ ਦੀਵਾਲੀ ਨਹੀਂ ਕਹਿਣਾ?
Happy Diwali.
Happy Diwali. Phone ਉੱਥੇ ਦੇਖ ਕੇ ਰੱਖਤਾ ਹੈਂ ਨਾ, ਕਿਆ ਬਣ ਰਿਹਾ ਮੈਨੂੰ ਐਂ ਤਾਂ ਦੱਸ ਦੇ।
ਰੂਦ।
ਨਿਊਡਲ? ਮੈਂ ਕਹਿੰਦਾ ਰਹਿਣ ਦੇ ਖਾਣ ਨੂੰ।
ਨਹੀਂ ਨਹੀਂ ਜੀ, ਖਾਣੇ ਹੈ।
ਹੈਂ?
ਖਾਣੇ ਹੈ ਬਸ, ਮੈਂ ਸਿੱਧਾ ਯਾਰ ਸਾਲ 'ਚ ਇੱਕ ਵਾਰ ਹੁੰਦਾ ਹੈ ਤਿਉਹਾਰ।
ਹਾਂ,
ਹਾਂਜੀ।
ਸਾਲ ਬਾਅਦ ਬਣੇ ਹੈ।
ਹਾਂਜੀ।
ਚੱਲ ਫਿਰ ਬਾਈ ਆ ਜਾ, ਅਸੀਂ ਆਪਣੇ ਕੁੱਕ ਸਾਹਿਬ ਨੂੰ ਵੀ ਦੇਖ ਲਈਏ ਕੀ ਕਰ ਰਹੇ ਆ, ਉਹ ਆਪਣੇ ਕੰਮ ਲੱਗੇ ਹੋਏ ਆ ਬਾਈ ਅੰਦਰ। ਹਾਂ ਉਹ ਬੱਲੇ, ਅੱਛਾ ਵਾਹ ਜੀ ਵਾਹ, ਦਿਖਾਇਆ ਤਾਂ ਇੱਧਰ ਕੁੱਕ ਸਾਹਿਬ, ਇੱਧਰ ਮਿਲੋ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ
ਸਾਰਿਆਂ ਨੂੰ ਹੀ ਬੰਦੀ ਛੋੜ ਦਿਵਸ ਤੇ ਦੀਵਾਲੀ ਤੇ ਬਹੁਤ ਬਹੁਤ ਵਧਾਈਆਂ ਹੋਣ ਜੀ।
ਆਹ ਮੈਂ ਕਹਿੰਦਾ ਆਪਾਂ ਰੇਡੀਓ ਨਾ ਬਣਾ ਲਈਏ, ਲਾ ਲੇ ਕਰੀਏ।
ਹਾਂਜੀ।
ਹੈਂ
ਹਾਂਜੀ, ਉਹ ਬੱਚਿਆਂ ਦੀ ਡਿਮਾਂਡ ਆਈ ਸੀ ਜੀ ਅੱਜ, ਕਹਿੰਦੇ ਮੰਮਾ ਕੁਝ ਸਪੈਸ਼ਲ ਬਣਾ ਕੇ ਦਿਓ ਅੱਜ ਦੀਵਾਲੀ ਦਾ ਤਿਉਹਾਰ।
ਹੂੰ ਲਓ ਭਾਈ, ਇਹਦੇ 'ਚ ਤਾਂ ਕੋਈ ਝੂਠ ਨਹੀਂ ਹੈਗਾ, ਪੂਰਾ ਪੂਰਾ ਬਟਾ ਐਨ ਵਧੀਆ ਬਣਾਤਾ ਤਾਂ ਸ਼ਿਮਲਾ ਮਿਰਚ ਸਾਰਾ ਕੁਝ ਪਾ ਕੇ।
ਹਾਂਜੀ, ਸ਼ਿਮਲਾ ਮਿਰਚ, ਪੱਤਾ ਗੋਭੀ, ਪਿਆਜ਼।
ਹੂੰ
ਉਹੀ ਤੇ ਆਊਗਾ, ਉਹੀ ਤੇ
ਹੈਂ ਕਿਆ ਹੋਊਗਾ?
ਉਹੀ ਟੇਸਟ ਆਊਗਾ ਜਿਹੜੇ ਜਿਹੜੀਆਂ ਚੀਜ਼ਾਂ ਮੰਮਾ ਨੇ ਪਾਈਆਂ ਏ।
ਅੱਛਾ, ਲਾਲਾ ਤਾਂ ਨਹੀਂ ਗਿਰਨ ਲੱਗ ਕਿਤੇ? ਓ ਅੰਮੂ ਲੋ ਭਾਈ, ਦੀਵਾਲੀ ਕਰਕੇ ਜਿਹੜੀਆਂ ਬਾਈ ਸਬਜ਼ੀਆਂ ਖਾਣੀਆਂ ਸ਼ਾਮ ਨੂੰ, ਉਹ ਵੀ ਸਾਡੀਆਂ ਤਿਆਰ ਆ। ਉਹ ਅੱਜ ਸ਼ਾਮ ਨੂੰ ਕਿਆ ਬਣਨਾ ਬਈ?
ਸਾਈਪੀ।
ਹੈਂ?
ਚਿਲੀ। ਚਿੱਲੀ।
ਚਿੱਲੀ ਪਨੀਰ ਆ ਵੀ ਕਿਆ ਬਣਨਾ ਕਿ ਹੋਰ ਵੀ ਬਣਨਾ ਕੁਛ?
ਹਾਂਜੀ।
ਨਹੀਂ, ਬੇਟੇ ਦੀ ਡਿਮਾਂਡ ਆ ਗਈ ਹੈ ਜੀ, ਕਹਿੰਦਾ ਮੰਮੀ ਰਾਤ ਦਾ ਕਹਿੰਦਾ ਚਿੱਲੀ ਪਨੀਰ ਖਾਣਾ ਮੈਂ, ਫਿਰ ਤਾਂ ਕਰਕੇ ਫਿਰ ਚਿੱਲੀ ਪਨੀਰ ਹੁਣ ਤਿਆਰੀ ਕਰੂੰਗੀ ਜੀ ਦੁਪਹਿਰ ਨੂੰ।
ਬਸ ਠੀਕ ਆ, ਸਾਡੀਆਂ ਡਿਮਾਂਡਾਂ ਨਾ ਪੂਰੀਆਂ ਕਰੀ।
ਹਾਂਜੀ, ਬਸ ਜਿਹੜਾ ਕੁਝ ਬੱਚਿਆਂ ਨੇ ਕਿਹਾ ਉਹ ਪਸੰਦ ਆ ਉਹੀ ਆਪਾਂ ਨੂੰ ਪਸੰਦ ਆ।
ਹੈਂ? ਲੋ ਬਾਈ, ਇਹਦੇ 'ਚ ਕੋਈ ਝੂਠ ਨਹੀਂ ਹੈਗਾ ਬਾਈ, ਖਾ ਕੇ ਇੱਕ ਨੰਬਰ ਚੀਜ਼ ਬਣਨੀ ਹੈ, ਮੈਨੂੰ ਪਤਾ ਹੈ। ਬਾਸਨਾ ਨਾਲੇ ਪਤਾ ਲੱਗ ਗਿਆ ਹਰਜੀਤ।
ਹਾਂਜੀ, ਘਰੇ ਤਾਂ ਪਹਿਲੀ ਵਾਰੀ ਟਰਾਈ ਹੈ ਜੀ ਬੱਚਿਆਂ ਕਰਕੇ ਘਰ ਵੀ ਕਹਿ ਦਿੰਦੇ ਜਿਸ ਤਰ੍ਹਾਂ ਤਿਉਹਾਰ ਦਾ ਦਿਨ ਤਾਂ ਵੀ ਚਲੋ ਨਵਾਂ ਕੁਛ ਕਰਕੇ ਦੇਖੀਏ।
ਹੂੰ ਹੂੰ
ਬਾਕੀ ਹੁਣ ਜਸ਼ਨ ਦੱਸੂ ਵੀ ਫਿਰ ਕਿੱਦਾਂ ਦੇ ਬਣੇ ਵੀ।
ਜਸ਼ਨ ਨੇ ਤਾਂ ਮੋਹਰ ਲਾਏ ਦੇਣੀ ਹੈ ਵੀ ਸਵਾਦ ਹੈ। ਹੈਂ? ਕਿੰਨੀ ਕੁ ਦੇਰ ਲੈ ਭਾਈ ਦੀਵਾਲੀ ਕਰਕੇ ਬਾਈ ਦੀਵਿਆਂ ਦੀਆਂ ਬੱਤੀਆਂ ਵੀ ਜਿਹੜੀਆਂ ਤੇਲ ਦੇ ਵਿੱਚ ਡੁਬੋ ਹੋ ਚੁੱਕੀਆਂ।
ਬਸ ਬਣ ਚੱਲੇ।
ਹਾਂਜੀ।
ਹੈਂ?
ਹਾਂਜੀ।
ਹਾਂ ਵੀ ਪਰਮ, ਕਿੰਨਾ ਕੁ ਜੀ ਕਰਦਾ ਨਿਊਡਲ ਖਾਣ ਨੂੰ? ਆ ਲਓ ਬਾਈ, ਮਿਹਨਤ ਤਾਂ ਹੈਗੀ ਹੈ। ਕੱਚੇ ਆ ਹਲੇ?
ਜਸ਼ਨ ਹਾਂ ਸੌਸ ਲਿਆ ਦੂੰਗੀ ਹੁਣ ਕਿ ਵਿੱਚ ਮਿਕਸ ਕਰਕੇ ਖਾਉਂਗੇ ਇਹ ਸੌਸ?
ਦੇਖ ਲਓ ਬਾਈ, ਇਹ ਤੁਹਾਨੂੰ ਪਤਾ।
ਵਿੱਚ ਮਿਕਸ ਕਰਕੇ ਖਾ ਲੂੰਗੀ।
ਲੈ ਭਾਈ, ਇਹਨਾਂ ਨੂੰ ਪਤਾ ਹੈ। ਹੈਂ? ਠੀਕ ਨਹੀਂ?
ਹਾਂਜੀ।
ਲਓ ਭਾਈ, ਬਾਕੀ ਬਾਈ ਮੌਸਮ ਆਹ ਪੜਦੇ ਆ ਨਾ ਜਿਹੜੇ ਅਸੀਂ ਲਾ ਦਿੰਦੇ ਆ, ਜੇ ਅਸੀਂ ਇਹ ਮਾੜੇ ਜਿਹੇ ਖੋਲ ਦਈਏ।
ਥੋੜੀ ਰੋਸ਼ਨੀ ਰੋਸ਼ਨੀ ਹੋ ਜਾਂਦੀ।
ਅੱਛਾ, ਇਹ ਦੂਏ ਤਰ੍ਹਾਂ ਪਾਤੇ। ਲਓ ਭਾਈ, ਇਹ ਦਿਮਾਗ ਨਾਲ ਪਾਏ ਆ ਹੁਣ। ਇਹ ਹੁਣ ਮੈਨੂੰ ਪਤਾ ਲੱਗਿਆ ਵੀ ਇਹ ਕਿਹੜਾ ਦਿਮਾਗ ਵਰਤ ਹੋਇਆ। ਜੇ ਹਟਾਉਣਾ ਤਾਂ ਸਿਰੇ ਤੇ ਹੀ ਪਰਦਾ ਹਟਣਾ ਹੈ ਜਸ਼ਨ। ਆਏ ਆਏ ਇਹ ਤੇਰਾ ਦਿਮਾਗ ਆ ਕਿਹਦਾ ਇਹ ਹਨਾ?
ਹਾਂਜੀ।
ਇਹ ਬਾਈ ਨੇ ਰੀਲ ਦੇਖ ਲਈ ਇੱਕ, ਉਹਦੇ ਵਿੱਚ ਕਰਦੇ ਹੁੰਦੇ ਆ ਹਨਾ?
ਹਾਂਜੀ।
ਹੈਂ?
ਹਾਂਜੀ।
ਹਾਂ ਪੰਮੋ,
ਪੰਮੂ ਨੇ ਦਿਖਾਈ ਦੀ ਫੋਨ ਚਲਾਉਂਦਾ, ਕਹਿੰਦਾ ਦੀਦੀ ਆਪਾਂ ਵੀ ਐਂ ਪਰਦੇ ਲਾਉਂਗੇ।
ਪੰਮੂ ਪਟਾਕੇ ਕਿੰਨੇ ਲੈ ਕੇ ਆਇਆ ਬਈ, ਸੱਚੀ ਦੱਸ ਦੇ।
ਬਹੁਤ।
ਬਹੁਤ। ਕਿੱਦਣ ਦਾ ਚਲਾਉਂਦਾ?
ਪਰਸੋਂ ਦਾ।
ਪਰਸੋਂ ਦਾ।
ਹਾਂਜੀ।
ਜਸ਼ਨ ਤੂੰ ਵੀ ਹਨਾ?
ਹਾਂਜੀ।
ਲਓ ਭਾਈ, ਪਾ ਲਿਆ ਵੀ। ਸਰਦਾਰਨੀ ਕਿਆ ਕਹਿੰਦੀ ਕਿ ਹਾਲੇ ਬਣਦੇ ਆ? ਹੈਂ?
ਬਸ ਥੋੜੇ ਮਸਾਲੇ ਪਾ ਲਵਾਂਗੇ,
ਹੈਂ?
ਮਸਾਲੇ।
ਮਸਾਲੇ ਪਾ ਲਵਾਂ ਥੋੜੇ।
ਮਸਾਲੇ ਪਾ ਲੈ, ਸਾਨੂੰ ਕਿਹਾ ਏ, ਰੰਗ ਟੇਸਟ ਵਧੀਆ ਤੇਰਾ। ਹੈਂ?
ਹਾਂਜੀ।
ਲਓ ਭਾਈ।
ਬਾਜ਼ਾਰ ਨਾਲੋਂ ਤਾਂ ਠੀਕ ਹੈ ਜਿਹੜੇ ਘਰ ਤਿਆਰ ਕਰੇ, ਬਾਜ਼ਾਰ ਨਾਲੋਂ ਤਾਂ ਠੀਕ ਹੈ ਜਿਹੜੇ ਘਰੇ ਤਿਆਰ ਕਰੇ।
ਹੈਂ? ਆ ਪੰਮੂ ਦਾ ਦੇਖ ਲੈ ਕਿਆ ਕਰਦਾ ਹੈ। ਹੈਂ ਪੰਮੂ, ਚੱਲੀਏ ਆਪਾਂ, ਚੱਲ ਅੰਦਰ ਬੈਠੀ ਲਿਆਇਓ ਫਿਰ ਜਸ਼ਨ।
ਹਾਂਜੀ, ਦੇਖ ਲਿਆ ਜੀ।
ਹੈਂ?
ਹਾਂਜੀ।
ਚੱਲ ਬਈ ਪਰਮ, ਚੱਲ ਚੱਕ ਚੱਕ ਕੇ ਤੈਨੂੰ ਦੇਖਾਂ ਕਿਆ ਕਰਦਾ ਤੂੰ। ਲਓ ਭਾਈ, ਸਾਰੇ ਬਾਈ ਦੀਵਾਲੀ ਕਰਕੇ ਦੇਖੋ ਹੁਣ। ਲਓ ਭਾਈ, ਹੈਂ ਦੀਵਾਲੀ ਕਰਕੇ ਬਾਈ ਚਾਰਾਂ ਸਾਈਡ ਸਫਾਈ ਹੋਈ ਪਈ ਆ, ਸ਼ਾਂਤੀ ਹੀ ਸ਼ਾਂਤੀ ਘਰ ਦੇ ਵਿੱਚ।
ਬਾਹਰ ਅੰਦਰ ਦਾ ਫ- ਫਰਕ ਬਹੁਤ ਆ, ਠੀਕ ਨੀ? ਹਾਂ, ਧੁੱਪ ਜਿੰਨੀ ਕਹਿ ਦੋ ਉਨੀ ਨਿਕਲੀ ਵੀ ਅੱਜ ਪੂਰੀ ਬਟਾ ਪੂਰੀ। ਨਹੀਂ, ਦੀਵਾਲੀ ਦਾ ਤਿਉਹਾਰ ਦੇਖ ਲਓ ਵੀ ਕਿਹਾ ਜਾਏ ਵੀ ਸਾਰਾ ਹੀ ਘਰ ਬੰਦਾ ਸਾਫ਼ ਕਰ ਲੈਂਦਾ, ਸਾਰੀਆਂ ਚੀਜ਼ਾਂ ਧੋ ਜਾਂਦੀਆਂ ਆਪ ਵੀ। ਪਰਮ ਦਿਖਾਈ, ਆ ਜਾ ਆ ਜਾ। ਆਪ ਵੀ ਬਾਈ ਸਾਜਰੇ ਸਾਜਰੇ ਅੱਜ ਹਰਜੀਤ ਸਵੇਰ ਦੀ ਲੱਗੀ ਵੀ, ਇਹਨਾਂ ਦੀ ਵੀ ਸਰਵਿਸ ਕਰਤੀ ਬੰਦਿਆਂ ਦੀ ਆਦੇ। ਕਿੰਨੀ ਦੇਰ ਚ ਨਹਾ ਕੇ ਸਿਰ ਵਾਹਿਆ? ਅੱਧੇ ਘੰਟੇ ਚ। ਧੁੱਪ 'ਚ ਬਾਈ ਖੜ ਕੇ ਫਟਾ ਦੀ ਫਟ ਫਟਾ ਦੀ ਫਟ ਸੁਕਾ ਕੇ ਵਾਲ ਸਿਰ ਵਾਹਤਾ। ਹੁਣ ਕੱਕਣਾ ਖਾਣੇ ਆ ਨਿਊਡਲ। ਚਲ ਆ ਜਾ ਅੰਦਰ, ਆ ਜਾਓ ਵੀ ਜਸ਼ਨ ਲਿਆ ਜਾਂ ਇੱਕ ਪ- ਪੁੱਤ ਉੱਧਰ ਤੇ ਕੁਰਸੀ ਲਿਆ ਚੱਕ ਕੇ। ਆਹ ਦੇਖੋ ਭਲਵਾਨ ਆ ਸਾਡਾ ਇਹ, ਇਹ ਭਲਵਾਨ ਬਾਈ ਖੁਸ਼ ਰਹਿੰਦਾ। ਲੈ thank you. ਚੱਲ ਹੁਣ ਮੇਰੇ ਸਾਹਮਣੇ ਬੈਠ। ਹੁਣ ਦੱਸ ਦੀਦੀ ਨੂੰ ਪਰਦਿਆਂ ਵਾਲੀ ਤੈਂ ਵੀਡੀਓ ਦਿਖਾਈ ਤੀ ਹੈਂ? ਸਾਈਕਲ ਕਿੰਨੀ ਕੁ ਚੱਲਦੀ ਆ ਹੁਣ?
ਬਹੁਤ।
ਬਹੁਤ। ਉੱਚੀ ਬੋਲ ਕੇ ਦੱਸ।
ਬਹੁਤ।
ਮੜੀ ਹਾਕ ਮਾਰ ਦੇ ਕੇ ਹੁਣ ਨਿਊਡਲ ਲਿਆ ਵੀ ਦੋ।
ਦੂਧ ਲਾ ਦੇ ਕਰੋ।
ਲੈ ਭਾਈ, ਹਾਂ ਆ ਗਏ।
ਹਾਂਜੀ।
ਨਾਲ ਕਹਾਂਗਾ ਲੈ ਭਾਈ ਕਾਂਟਾ ਚਾਂਚਾ ਵੀ ਲਿਆ ਦੇ। ਲੋ ਭਾਈ, ਇਹਦੇ ਵਿੱਚ ਕੋਈ ਝੂਠ ਨਹੀਂ।
ਤੇ ਖਾ ਕੇ ਦੇਖਿਓ।
ਹਾਂ ਲੋ ਭਾਈ, ਇਹਦੇ 'ਚ ਕੋਈ ਝੂਠ ਨਹੀਂ ਵੀ ਹਰਜੀਤ ਦੇ ਹੱਥ 'ਚ ਸਵਾਦ ਬਹੁਤ ਹੈ, ਵੀ ਅਸੀਂ ਪੂਰੇ ਉਹ ਆ ਮੰਨਦੇ ਹਾਂ ਇਹਨੂੰ। ਹਾਂ ਵੀ ਆ ਜਾਓ। ਇੱਥੇ ਤੇ ਨਾ ਬਾਈ ਸਾਡਾ ਗੇਟ ਇੱਥੇ ਤੇ ਐਨ ਸਿੱਧਾ ਦਿਖਦਾ ਬੈਠੇ ਨੂੰ, ਜਿਹੜਾ ਗੇਟ ਪਰ ਆ ਜਾਵੇ। ਹਾਂ ਬਾਈ ਜਿਸ ਨੇ ਜਿਸ ਨੇ ਮੈਨੂੰ ਪਾਣੀ ਦਾ ਗਲਾਸ ਦੇ ਪੁੱਤ, ਮੈਂ ਨਿਊਡਲ ਤਾਂ ਘੱਟ ਖਾਣੇ ਆ। ਠੀਕ ਨੀ?
ਕੋਈ।
ਬੱਚਿਆਂ ਦੀ ਆਈਟਮ ਹੈ ਬਾਈ, ਬੱਚੇ ਖੁਸ਼ ਹੋ ਕੇ ਖਾ ਲਵੇ, ਉਹੀ ਬਹੁਤ ਆ ਸਾਨੂੰ।
ਲੈ।
ਠੀਕ ਨੀ? ਆ ਜਾ ਹਰਜੀਤ ਫਿਰ। ਕੁੱਕ ਸਾਹਿਬ ਨੂੰ ਵੀ ਬਾਈ ਨਾਲ ਰੱਖਣਾ ਪੈਂਦਾ ਏ। ਚੱਲ ਚੱਲ ਲੈ ਨਿਊਡਲ ਚੱਕ ਕੇ ਤਾਂ ਦੇਖਦੇ ਹੀ ਨਹੀਂ ਹੈਂ, ਠੀਕ ਨੀ ਹੈਂ?
ਵੇਟ ਨਹੀਂ ਹੋ ਗਿਆ ਹੁਣ, ਵੇਟ ਨਹੀਂ ਹੋ ਰਿਹਾ ਵੀ ਗਰਮ ਗਰਮ ਦੇਖੀਏ ਵੀ ਕਿੱਦਾਂ ਦੇ ਬਣੇ ਆ ਖਾ ਕੇ।
ਹਾਂ ਦੱਸੀ ਦਾ ਮੁੰਡਾ ਟੇਸਟ ਆਪੇ ਖਾ- ਗਰਮੀ ਆ ਗਈ ਹੈ।
ਰਸੋਈ 'ਚ ਤਾਂ ਗਰਮੀ ਹੈ ਜੀ।
ਚੱਲ ਤੈਨੂੰ ਸ਼ਾਬਾਸ਼ ਦੇ ਦਿੰਦਾ, thank. ਸ਼ਾਮ ਦੇ ਵੀ ਖਾਣੇ ਦਾਣੇ ਦਾ ਤੇਰਾ ਸ਼ਾਬਾਸ਼, ਦੋ ਡ- ਡਬਲ ਸ਼ਾਬਾਸ਼ ਹੋ ਗਈ।
ਹਾਂਜੀ, ਬਸ ਹੁਣ ਇੱਥੇ ਸਬਜ਼ੀ ਕੱਟ ਕੇ ਤਿਆਰੀ ਕਰ ਲੈਣੀ ਆ।
ਠੀਕ ਹੈ। ਹੂੰ
ਮੈਂ ਦੁਪਹਿਰ ਨੂੰ ਤਿੰਨ ਚਾਰ ਵੱਜਦੇ ਨੇ, ਫਿਰ ਫਿਰ ਦੀਵੇ ਦੂਵੇ ਬਾਲਣੇ ਹੁੰਦੇ, ਮੱਥਾ ਟੇਕਣ ਜਾਣਾ ਹੁੰਦਾ ਆਪਾਂ ਨੇ ਗੁਰਦੁਆਰਾ ਸਾਹਿਬ।
ਹੂੰ ਹੂੰ, ਇੱਧਰ ਦੇਖੋ ਬੰਦਾ।
ਆਲੂ ਪਾਪੜ।
ਹਾਂ ਬਈ ਲੈ ਬਈ thank you.
Welcome.
ਹਾਂ ਬਈ ਦਿਖਾ, ਹੱਥ ਖੜਾ ਕਰਕੇ ਦਿਖਾ ਕਿੰਨੇ ਕੁ ਸਵਾਦ ਬਣਿਆ ਇੰਨੇ। ਅੱਛਾ ਠੀਕ ਆ, ਚਲੋ ਭਾਈ ਬੈਠਾ ਸਾਰਾ ਪਰਿਵਾਰ ਬਾਈ। ਚਾਚੇ ਨੂੰ ਫੋਨ ਕੱਟਿਆ ਬਾਈ, ਅਮਨ ਨੂੰ ਗਿਆ ਵਾ ਕਰਾਲੀ। ਠੀਕ ਨੀ ਸਕਣਾ ਹੀ ਆ ਲਓ।
ਰਲੀ ਗਿਆ।
ਚੱਲ ਬਸ ਜਸ਼ਨ ਜ਼ਿਆਦਾ ਨਹੀਂ ਪਾਉਣ ਖਟਿਆਈ ਹੈਂ, ਕਰਾਲੀ ਗਿਆ ਵਾ, ਮੈਂ ਫੋਨ ਕਰਿਆ ਤਾ। ਚਲੋ ਬਾਈ ਚੱਲ ਰਿਹਾ ਕੰਮ।